ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਹਨਾ ਕਈ ਵੀਰਾਂ ਦੇ ਬਹੁਤ ਜ਼ਿਆਦਾ ਹਨਾ ਮੈਸੇਜ, ਕਮੈਂਟ ਜਾਂ ਫੋਨ ਆਉਂਦੇ ਹੁੰਦੇ, ਬਾਈ ਜੀਪੀਐਸ ਕੰਬਾਈਨ ਨੂੰ ਕਿੱਥੋਂ ਲਵਾਈਏ। ਅੱਜ ਆਪਣੇ ਕੋਲ ਪਹੁੰਚੇ ਹੋਏ ਆ ਬਾਈ ਦਿਆਲਪੁਰੀਆ, ਜਿਨ੍ਹਾਂ ਦੀ ਹਨਾ ਵਰਕਸ਼ਾਪ ਆ ਦਿਆਲਪੁਰੀਏ। ਆਪਾਂ ਐਮ ਐਸ ਐਨ ਉਹਨਾਂ ਦਾ ਫਰਮ ਦਾ ਨਾਮ ਆ ਹਨਾ। ਉਹਨਾਂ ਦੇ ਅੱਗੇ ਆਪਾਂ ਦੇਖਦੇ ਹੁੰਦੇ ਆ ਜਾਂ ਐਸ ਐਮ ਐਸ ਜਾਂ ਫੋਰ ਬਾਈ ਫੋਰ ਦੀ ਆਪਾਂ ਹਨਾ ਮੰਨ ਲਓ ਐਡ ਕਰਦੇ ਉਹਨਾਂ ਦੀ। ਅੱਜ ਸਾਡੇ ਨਾਲ ਬਾਈ ਸਾਡਾ ਪ੍ਰਵੀਨ ਆ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਕਿੱਦਾਂ ਪ੍ਰਵੀਨ ਬਾਈ?
ਬਹੁਤ ਵਧੀਆ ਜਨਾਬ।
ਕੀ ਸੱਪ ਕੱਢੂਗੇ ਹੁਣ?
ਉਹ ਸੱਪ ਅਸੀਂ ਨੇ ਕੀ ਕੱਢਣਾ, ਆਪਾਂ ਨਾ ਭਾਜੀ ਜੀਪੀਐਸ ਦਾ ਡੈਮੋ ਸੀ ਅੱਜ।
ਅੱਛਾ, ਡੈਮੋ ਹੀ ਕਰਿਆ ਹਜੇ।
ਜੀਪੀਐਸ ਦਾ ਡੈਮੋ ਸੀ। ਅਸਲ ਯਾਰ ਨਾ ਆਪਾਂ ਨੇ ਫਾਰਮੈਲਿਟੀ ਨਹੀਂ ਕਰਨੀ ਥੋੜੀ ਜਿਹੀ।
ਜੀ, ਵੀ ਨੌ ਨਹੀਂ ਕਰਨਾ ਹੈਗਾ ਵੀ ਜੀਪੀਐਸ ਲਾਤਾ।
ਨਾ ਨਹੀਂ, ਐਂ ਤਾਂ ਇਦਾਂ ਇਦਾਂ ਨਹੀਂ। ਜਿਹੜੇ ਮੇਰੇ ਵੀਰ ਮਸ਼ੀਨ ਵਾਲੇ ਵੀਰਾਂ ਦਾ ਬਹੁਤ ਵੱਡਾ ਇੱਕ ਮਾਲਾ ਸਿਸਟਮ ਫਸਿਆ ਪਿਆ ਸੀ ਯਾਰ, ਸਾਨੂੰ ਜ਼ਮੀਨ ਦਾ ਨਹੀਂ ਪਤਾ ਲੱਗਦਾ ਯਾਰ ਸਹੀ ਕਿੰਨਾ।
ਹੂੰ ਹੂੰ ਜਿਵੇਂ ਹੁਣ ਆ ਖੇਤ ਆ, ਮਤਲਬ ਖੇਤ ਵੀ ਦੱਸਿਆ ਕਰੂ ਪੂਰਾ।
ਮੰਨ ਲਓ। ਬਿਲਕੁਲ ਜੀ, ਮੈਂ ਕਹਿੰਦਾ ਤੁਸੀਂ ਅੱਜ ਸਾਡਾ ਡੈਮੋ ਸੀ, ਆਪਾਂ ਨੇ ਟੀਮ ਬੁਲਾਈ ਸੀ, ਇਹ ਪੂਨੇ ਤੋਂ, ਮਤਲਬ ਕਿ ਇਹਨਾਂ ਦਾ ਸਿਸਟਮ ਆ ਬਾਈਆਂ ਦਾ ਪੂਨੇ ਤੋਂ ਇਹ ਆਏ ਨੇ ਆਪਾਂ ਬੰਦੇ, ਤੇ ਇਹਨਾਂ ਤੋਂ ਆਪਾਂ ਇੱਕ ਸਪੈਸ਼ਲੀ ਆਪਣੇ ਦੇਸੀ ਤਰੀਕੇ ਨਾਲ ਕਹਿ ਲਓ ਆਪਣੇ ਡਿਵੈਲਪਮੈਂਟ ਕਰਾ ਰਹੇ ਇਸ ਚੀਜ਼ ਨੂੰ ਵੀ ਆਪਾਂ ਨੂੰ ਸਿੱਧੇ ਖੇਤ ਦੱਸੇ ਲੋੜ ਹੀ ਨਹੀਂ, ਆਪਾਂ ਪਹਿਲਾ ਗੇੜਾ ਲਾਈਏ, ਆਪਾਂ ਨੂੰ ਇਹ ਪਤਾ ਲੱਗੇ ਜੀ ਵੀ ਕਿੰਨੇ ਕਨਾਲ ਜਗ੍ਹਾ ਹੈ, ਕਿੱਲਾ ਹੈ, ਸਵਾ ਕਿੱਲਾ।
ਅੱਛਾ, ਪੂਨੇ ਤੋਂ ਆਇਆ ਵੀਰੋ ਨੀ ਇਹ, ਠੀਕ ਆ। ਅੱਛਾ ਅੱਛਾ, ਹਾਂ ਸਹੀ ਆ। ਹੂੰ ਹੂੰ
ਮਤਲਬ ਹੁਣ ਅੱਜ ਸਾਡਾ ਡੈਮੋ ਸੀ, ਅੱਜ ਅਸੀਂ ਇਸ ਮਸ਼ੀਨ ਨੂੰ ਚਲਾ ਕੇ ਬਕਾਇਦਾ ਦੇਖਿਆ ਵੀ ਅੱਜ ਕਿੰਨੇ ਮਤਲਬ ਰਾਉਂਡ ਬਣਾ ਰਹੇ ਇਹ।
ਹੂੰ ਹੂੰ
ਕਹਿੰਦੇ ਸਰ ਸਾਡੇ ਲਵੇ ਨਾ ਥੋੜੀ ਜਿਹੀ ਮਤਲਬ ਕਿਸੇ ਹੋਰ ਭਾਸ਼ਾ ਚ ਕੱਢਦਾ ਇਹ ਆਪਾਂ ਨੂੰ ਖੇਤ ਨੂੰ, ਮਤਲਬ ਪਹਿਲਾਂ ਉਹ ਮਤਲਬ ਮੈਂ ਕਹਿੰਦਾ ਫੁੱਟਾਂ 'ਚ ਕੱਢਦਾ, ਉਹ ਆਪਾਂ ਡਿਵੈਲਪਮੈਂਟ ਕਰਨੀ ਪੈਂਦੀ ਹੈ।
ਵੀ ਮਤਲਬ ਖੇਤ। ਹਾਂ, ਉਹ ਹਾਂ, ਪੜ੍ਹਾ ਲਿਖਿਆ ਤਾਂ ਕੋਈ ਨਹੀਂ ਹੈਗਾ।
ਹੁਣ ਸਾਰੇ ਮੇਰੇ ਵੀਰ ਪੜ੍ਹੇ ਤਾਂ ਦੇਖੋ ਨਹੀਂ
ਉਹ ਮੇਰੇ ਵਰਗਾ ਕਿੱਥੇ ਤੇ ਕੱਢੂਗਾ ਇਹਨੇ ਸਕੂਲ ਪੰਜੇ ਕਲਾਸਾਂ ਹੀ ਪੰਜ ਪੜ੍ਹੀਆਂ ਹੋਈਆਂ।
ਉਹ ਅਸੀਂ ਇਹਨਾਂ ਨਾਲ ਇਹੀ ਸੌਫਟਵੇਅਰ ਕਹਿ ਰਿਹਾ ਸੀ ਵੀ ਇਹੋ ਜਿਹਾ ਸੌਫਟਵੇਅਰ ਦਿਓ ਜਿਹੜਾ ਸਾਨੂੰ ਸਿਰਫ ਏਰੀਆ ਕੱਢ ਕੇ ਦੇ ਦੇ ਵੀ ਇੰਨਾ ਏਰੀਆ ਬਣਦਾ ਵਿਸਵਾ ਵਿਸਵਾ।
ਵੀ ਮਤਲਬ ਬਿਸਵਾ ਬਿਸਵਾ ਦੱਸੇ। ਠੀਕ ਆ।
ਸਾਡਾ ਅੱਜ ਮੇਨ ਡੈਮੋ ਤੀ ਬਾਈ NINDER ਦੇ ਅੱਜ ਸਪੈਸ਼ਲ ਪਿੰਡ ਆਏ ਸੀ ਅਸੀਂ ਬਕਾਇਦਾ ਇਹਨਾਂ ਨੂੰ।
ਤੇ ਬਾਈ ਹੈ ਨਾ ਮੈਨੂੰ ਫੋਨ ਆਇਆ ਤਾਂ ਬਾਈ ਦਾ, ਕਹਿੰਦਾ ਵੀ ਦਸ਼ਮੇਸ਼ ਦੇ ਐਸਐਮਐਸ ਆਹ ਨਾ ਸੱਚੋਂ ਆਪਾਂ ਨੇ ਆਹ ਜੀਪੀਐਸ ਲਾਉਣਾ। ਮੈਂ ਕਿਹਾ ਯਾਰ ਜੀਪੀਐਸ ਵੀ ਮੇਰੀ ਮਸ਼ੀਨ ਤਾਂ ਨਾ ਐਮਪੀ ਦੇ ਵਿੱਚ ਖੜੀ ਆ, ਵੀ ਡੈਮੋ ਹੀ ਦੇਖਣੀ ਆਪਾਂ, ਡੈਮੋ ਲਾ ਜਾਣੀ ਬਸ ਮਸ਼ੀਨ ਤੇ। ਮੈਂ ਕਿਹਾ ਵੀ ਯਾਰ ਮੇਰੀ ਤਾਂ ਉੱਥੇ ਖੜੀ ਆ ਨਾ ਐਮਪੀ ਦੇ ਵਿੱਚ। ਇਹ ਆਪਣੇ ਸੁੱਖੇ ਬਾਈ ਵਾਲੀ ਹੈ ਨਾ, ਪੂਰਨ ਮਿਸਤਰੀ ਵਾਲੀ ਮਸ਼ੀਨ ਹੈ ਜਿਹੜੀ ਉਦੋਂ ਕਰਤਾਰ ਲੈ ਕੇ ਆਂਦੀ ਆ, ਉਹ ਮਸ਼ੀਨ ਤੀ। ਫਿਰ ਮੈਂ ਕਿਹਾ ਯਾਰ ਇਹਦੇ ਪਰੇ ਹੈ ਨਾ, ਚਲੋ ਨਾਲੇ ਨਵੀਂ ਮਸ਼ੀਨ ਆ, ਨਾਲੇ ਬਾਈ ਕਹਿੰਦਾ ਮੈਨੂੰ ਨੇ ਉਦੋਂ ਕਿਹਾ ਤਾਂ ਬਾਈ ਨੇ, ਕਹਿੰਦਾ ਆਪਾਂ ਜੀਪੀਐਸ ਲਵਾਉਣਾ ਮਸ਼ੀਨ ਤੇ। ਮੈਂ ਮੇਰੇ ਕੁਦਰਤੀ ਬੈਠੇ ਬੈਠੇ ਦਿਮਾਗ 'ਚ ਆ ਗਿਆ, ਮੈਂ ਕਿਹਾ ਲੈ ਨਾਲੇ ਉਹ ਕਹਿੰਦਾ ਤਾਂ ਬਾਈ ਵੀ ਉਹ ਤੇ ਹੀ ਲਵਾਉਂਦੇ ਆ।
ਨਹੀਂ ਨਹੀਂ ਵਧੀਆ। ਬਾਕੀ ਵੀਰ ਮੇਰੇ ਵਿੱਚ ਫੀਚਰ ਤਕਰੀਬਨ ਹਜੇ ਆਪਾਂ ਨੇ ਬਹੁਤ ਵਧੀਆ ਐਡ ਕਰਾ ਰਹੇ ਆਪਾਂ, ਜਿਵੇਂ ਚੋਰੀ ਤੋਂ ਕਿਸੇ ਕਿੱਲੇ 'ਚ ਤੁਸੀਂ ਮੰਨ ਲਓ ਵੀਹ ਕਿੱਲਿਆਂ 'ਚ ਛੱਡ ਗਏ, ਤੁਸੀਂ ਘਰ ਵੀ ਚੱਲ ਗਏ, ਚਾਲੀ ਪਲੋਣ ਜਿੱਥੇ ਮਰਜ਼ੀ ਵਗ ਜਾਓ, ਤੁਹਾਨੂੰ ਇਹ ਦੱਸੂ ਵੀ ਵੀਹ ਕਿੱਲਿਆਂ 'ਚੋਂ ਮਸ਼ੀਨ ਗਾਹਾਂ ਨਿਕਲ ਕੇ ਇੱਥੇ ਵਗ ਗਈ ਜਾਂ ਉਸੇ ਜਗ੍ਹਾ ਚੱਲ ਰਹੀ।
ਹੂੰ ਹੂੰ ਉਹ ਵੀ ਦੱਸੂਗੀ ਵੀ ਵੀਹ ਕਿੱਲੇ ਵੱਢ ਹੋ ਗਏ।
ਮਤਲਬ ਬਹੁਤ ਫੀਚਰ ਜਿਹੜੇ ਨੇ ਵੀਰੇ ਆਪਾਂ ਸ਼ੇਅਰ ਕਰਾਂਗੇ ਭਾਜੀ, ਤੁਹਾਡੀ ਵੀਡੀਓ ਤੇ ਵੀ ਸ਼ੇਅਰ ਕਰਾਂਗੇ ਆਪਾਂ ਸਾਰਾ ਕੁਝ।
ਹੂੰ ਹੂੰ ਹੂੰ
ਬਾਕੀ ਇਹ ਆ ਵੀ ਹਜੇ ਆਪਾਂ ਇਸ ਚੀਜ਼ ਦੇ ਉੱਪਰ ਕੰਮ ਕਰ ਰਹੇ ਹਾਂ, ਡਿਵੈਲਪਮੈਂਟ ਕਰ ਰਹੇ ਹਾਂ, ਉਹ ਆਪਾਂ ਨੂੰ ਆਪਣੇ ਤਰੀਕੇ ਨਾਲ ਡੈਮੋ ਚੱਲ।
ਅੱਛਾ, ਅਜੇ ਮੰਨ ਲਾ ਡੈਮੋ ਚੱਲ ਰਿਹਾ ਪ੍ਰੋਜੈਕਟ।
ਠੀਕ ਆ।
ਮਤਲਬ ਫਾਰਮੈਲਿਟੀ ਕਰਕੇ ਉਹ ਯਾਰ ਪੇ ਕੇ ਪੈਸੇ ਨਹੀਂ ਲੈਣੇ, ਇਮਾਨਦਾਰੀ ਦੇ।
ਉਹਦਾ ਕੀ ਫਾਇਦਾ?
ਜਿਵੇਂ ਆਪਣਾ ਇਹ ਤੁਸੀਂ ਉੱਤੇ ਚੜ੍ਹ ਕੇ, ਹਾਂ ਇਹ ਆ ਜਾਓ, ਆ ਜਾਓ,
ਹਾਂ, ਚੱਲੀਏ ਉੱਪਰ, ਦੇਖੀਏ ਪੁਰਜਾ ਕਿੱਡਾ ਕਾ। ਉੱਪਰੇ ਚੱਲਦੇ, ਚੱਲ ਉੱਪਰੇ ਚੱਲਦੇ ਆ। ਉੱਪਰ ਪੁਰਜਾ ਦਿਖਾਉਣਾ ਤਾਂ ਹੈ, ਛੋਟਾ ਜਿਹਾ ਹੀ ਹੈ ਪੁਰਜਾ, ਪਰ ਦਿਮਾਗ ਇਹ ਆ ਪੂਰਾ ਇੱਕ।
ਆ ਜਾਓ ਮਹਾਰਾਜ।
ਪੁਰਜਾ ਛੋਟਾ ਜਿਹਾ ਹੀ ਹੈ ਇਹ, ਬਸ ਦਿਮਾਗ ਆ ਨਾ।
ਆਹ ਦੇਖੋ ਵੀਰ ਜੀ, ਹਾਂਜੀ, ਆਹ ਡਿਵਾਈਸ ਹੈ ਜੀ ਇਹ। ਇਹਦੇ ਵਿੱਚ ਇੱਕ ਸਿਮ ਪੈਂਦਾ ਜੀ, ਇਹਦੇ ਵਿੱਚ ਇੱਕ ਬੈਟਰੀ ਹੈ, ਮੰਨ ਲਓ ਕਹਿ ਲਓ।
ਉਹ ਬੈਟਰੀ ਬਾਈ ਕੀ ਕੰਮ ਕਰੂਗੀ ਫਿਰ?
ਬਾਕੀ ਉਹ ਐਂ ਆ ਜੀ, ਜਿਵੇਂ ਮੰਨ ਲਓ ਤੁਸੀਂ ਤੁਹਾਡੀ ਮਸ਼ੀਨ ਕਈ ਵਾਰ ਚੋਰੀ ਹੋ ਗਈ, ਚੋਰੀ ਤੁਹਾਡੀ ਮਸ਼ੀਨ ਕੋਈ ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਬੰਦਾ ਲੈ ਗਿਆ ਜਾਂ ਵੀਹ ਕਿਲੋਮੀਟਰ ਪੰਜਾਹ ਕਿਲੋਮੀਟਰ ਲੈ ਗਿਆ, ਅੱਗੇ ਜਾ ਕੇ ਉਸ ਬੰਦੇ ਨੇ ਇਹਦੀ ਬੈਟਰੀ ਕੈਂਸਲ ਕਰਤੀ, ਲਾਤੀ।
ਹੂੰ ਮਤਲਬ ਬੈਟਰੀਆਂ ਲਾਤੀਆਂ। ਹੂੰ
ਇਹਦੇ ਵਿੱਚ ਦੋ ਦਿਨ ਦੀ ਕੈਪੈਸਿਟੀ ਹੈ ਇਸ ਬੈਟਰੀ ਇਹਦੇ ਵਿੱਚ, ਜਿਹੜੀ ਦੋ ਦਿਨ ਲਈ ਤੁਹਾਨੂੰ ਵਾਰਨਿੰਗ ਦੇਊਗੀ।
ਚੋਰੀ ਹੋਣ ਤੇ ਬਾਅਦ ਜੇ ਬੈਟਰੀਆਂ ਤਾਰਨ ਤੋਂ ਬਾਅਦ ਵੀ ਦੋ ਦਿਨ ਤੱਕ ਇਹ ਚੱਲੂਗਾ, ਯੁੱਧ ਮਾਰੂਗਾ ਪੂਰਾ।
ਇਹ ਦੋ ਦਿਨ ਚੱਲੂਗਾ, ਦੁੱਧ ਮਾਰੂਗਾ। ਪੰਜਾਹ ਪਰਸੈਂਟ ਬੈਟਰੀ ਜਦੋਂ ਆ ਗਈ ਤੁਹਾਡੇ ਲਵੇ, ਇਹ 'ਚ ਪੰਜਾਹ ਪਰਸੈਂਟ ਬੈਟਰੀ ਹੈਗੀ, ਤੁਹਾਨੂੰ ਕਮੈਂਟ ਦੇਣਾ ਵੀ ਮੇਰੇ ਅੰਦਰ ਪੰਜਾਹ ਪਰਸੈਂਟ ਬੈਟਰੀ ਹੈ।
ਅੱਛਾ, ਠੀਕ ਆ,
ਤੁਸੀਂ ਉਦੋਂ ਤੱਕ ਟੈਕਸਟ ਮੈਸੇਜ ਚੈੱਕ ਕਰਨਾ ਹੈ।
ਠੀਕ ਆ।
ਤੁਸੀਂ ਇਹ ਗੱਲ ਗੌਰ ਕਰਨੀ ਹੈ ਵੀਰ, ਸਾਡੀ ਜਿਹੜੀ ਬੈਟਰੀ ਦਾ ਮੰਨ ਸਾਨੂੰ ਦਿੱਤਾ, ਉਹਨੇ ਕਮੈਂਟ ਦਿੱਤਾ
ਅੱਛਾ, ਨਹੀਂ ਮੰਨ ਲਾ ਅੱਜ ਮੰਨ ਲਾ ਮਸ਼ੀਨ ਕਿਸੇ ਦੀ ਚੋਰੀ ਹੋ ਗਈ, ਜਾ ਕੇ ਬੰਦੇ ਨੇ ਵੀਹ ਕਿਲੋਮੀਟਰ ਤੇ ਬੈਟਰੀਆਂ ਤਾਰਤੀਆਂ ਮਸ਼ੀਨ ਦੀਆਂ, ਹਨਾ।
ਜੀ
ਅੱਜ ਦੇ ਹਰੇਕ ਦੇ ਮਨ 'ਚ ਇਹ ਡਾਊਟ ਆ ਵੀ ਯਾਰ ਜੀਪੀਐਸ ਨਾ ਹੋਵੇ, ਬੈਟਰੀਆਂ ਤਾਰ ਦੋ, ਕਰੰਟ ਡੈੱਡ ਕਰ ਦੋ।
ਬੈਟਰੀ ਦਾ। ਬਿਲਕੁਲ ਇਸੇ ਚੀਜ਼ ਦੀ ਡਿਵੈਲਪਮੈਂਟ।
ਠੀਕ ਆ, ਹੋ ਗਿਆ ਬਾਈ। ਉਹਤੇ ਬਾਅਦ ਨਹੀਂ, ਉਹਤੇ ਬਾਅਦ ਵੀ ਦੋ ਦਿਨ ਮੈਂ ਜੇ ਬੈਟਰੀਆਂ ਲਾਤੀਆਂ, ਫਿਰ ਉਹਤੇ ਬਾਅਦ ਇਹ ਮੈਸੇਜ ਦਊਗਾ।
ਬਿਲਕੁਲ।
ਕਦੋਂ ਦਊਗਾ ਮੈਸੇਜ?
ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ ਵੀ ਪਹਿਲਾਂ ਤਾਂ ਤੁਹਾਨੂੰ ਉਸ ਟਾਈਮ ਲਾਈਵ ਲੋਕੇਸ਼ਨ ਦਿਖਾਊਗਾ ਜਦੋਂ ਤੁਸੀਂ ਆਪਦੇ ਫੋਨ ਤੇ ਉਹਨੂੰ ਟਰੈਕ ਕਰ ਰਹੇ ਹੋ, ਤੁਸੀਂ ਦੱਸ ਰਿਹਾ ਤੁਹਾਨੂੰ ਬੰਦ ਨਹੀਂ ਹੋ, ਜਿੱਥੇ ਜਿੱਥੇ ਚੱਲੀ ਜਾਣੀ ਇਹਨਾਂ ਨੇ, ਜਿੱਥੇ ਬੈਟਰੀਆਂ ਤੁਹਾਡੀਆਂ ਕੈਂਸਲ ਹੋ ਗਈਆਂ, ਲਹਿ ਗਈਆਂ, ਦੋ ਦਿਨ ਦੀ ਕਪੈਸਿਟੀ ਇਹਦੇ ਅੰਦਰ ਹੈ ਆਪ ਦੇ ਆਪ ਚੱਲਣ ਦੀ।
ਵੀ ਲੋਕੇਸ਼ਨ ਬੰਦ ਨਹੀਂ ਹੋਊਗੀ, ਬੈਟਰੀਆਂ ਲਾਏ ਦੇ ਵੀ ਚੱਲੀ ਜਾਊ। ਹੂੰ
ਜਦੋਂ ਇਹਦੀ ਬੈਟਰੀ ਪੰਜਾਹ ਪਰਸੈਂਟ ਰਹਿ ਗਈ, ਇਹਨੇ ਤੁਹਾਨੂੰ ਪਹਿਲੀ ਕਮੈਂਟ ਦੇਣਾ ਪੰਜਾਹ ਪਰਸੈਂਟ ਤੇ ਮੈਸੇਜ ਦੇਊਗਾ ਵੀ ਭਾਈ ਮੇਰੇ ਅੰਦਰ ਬੈਟਰੀ ਇੰਨੀ ਰਹਿ ਗਈ, ਤੁਸੀਂ ਨੇ ਉਸ ਤੱਕ ਜਾਗਰਤ ਹੋ ਜਾਣਾ ਵੀ ਸਾਡਾ ਕੋਈ ਨਾ ਕੋਈ ਡਿਵਾਈਸ ਪੱਟ ਰਿਹਾ ਜਾਂ
ਹੂੰ ਮੈਸੇਜ ਦਊਗਾ ਆਪਾਂ ਨੂੰ। ਠੀਕ ਆ, ਵੀ ਆਹੋ, ਜਣੀ ਇਹਨੇ ਆਪਣਾ ਅਲਰਟ ਦੇ ਦੇਣਾ ਵੀ ਮੇਰਾ ਪਾਵਰ ਘੱਟ ਆ ਮੇਰੀ, ਆਪਾਂ ਚੈੱਕ।
ਕਰ ਮੇਰੇ ਅੰਦਰ ਪਾਵਰ ਘੱਟ ਹੈ, ਜਾਂ ਤਾਂ ਉਹ ਬੈਟਰੀਆਂ ਕੈਂਸਲ ਹੋ ਰਹੀਆਂ ਨੇ ਜਾਂ ਆਪਾਂ ਲਾ ਕੇ ਰੱਖਦੇ ਹਾਂ ਜਾਂ ਕੋਈ ਵੀ ਉਹਦਾ ਕੋਈ ਕਾਰਨ ਹੈ, ਉਹ ਤੱਕ ਤੁਸੀਂ ਨੇ ਇਹਨੂੰ ਸਮਝ ਲੈਣਾ ਆਪਾਂ ਨੇ ਵੀ ਯਾਰ ਇਹ ਆਪਣਾ ਡਿਵਾਈਸ ਨਾਲ ਕੋਈ ਛੇੜਖਾਨੀ ਹੋਈ
ਚਲ ਐਂ ਚੋਰੀ ਹੋਣ ਦਾ ਹੀ ਨਹੀਂ, ਇੱਕ ਊਂ ਵੀ ਹੈ ਜੇ ਇਹਦੀ ਮੰਨ ਲਾ ਕੋਈ ਇਹਦੇ ਵਿੱਚ ਕੋਈ ਫਾਲਟ ਪੈਂਦਾ, ਮੰਨ ਲਾ ਵੀ ਉਹ ਵੀ ਦੋ ਦਿਨ ਆਪਾਂ ਨੂੰ ਪੰਜਾਹ ਪਰਸੈਂਟ ਤੇ ਇਹ ਡੈੱਡ ਹੋਣ ਤੇ ਪਹਿਲਾਂ ਅਲਾਰਮ ਦਊਗਾ ਵੀ ਉਹ ਚੀਜ਼ ਨਹੀਂ ਹੈਗੀ ਵੀ ਡੈੱਡ ਹੋ ਗਿਆ ਤਾਂ ਬਸ ਡੈੱਡ ਆ।
ਅਲਾਉ ਦਊਗਾ। ਨਹੀਂ ਡੈਡ ਆ, ਐਸਾ ਐਸਾ ਕੁਛ ਨਹੀਂ।
ਹਾਂ, ਨਹੀਂ ਵਧੀਆ ਪ੍ਰੋਜੈਕਟ ਆ ਵੀਰੇ।
ਇਹਦੇ ਲਈ ਆਪਾਂ ਨੇ ਥੋੜੀ ਜਿਹੀ ਡਿਵੈਲਪਮੈਂਟ ਇਸ ਕਰੀ ਵੀ ਯਾਰ ਬੈਟਰੀ ਸਾਡੀ ਕੋਈ ਲਾ ਕੇ ਲੈ ਜੇ, ਫਿਰ ਆਪਾਂ ਨੇ ਇਹ ਸਵਾਲ ਸੀ ਵੀ ਪਹਿਲਾਂ ਬੈਟਰੀ ਲਾ ਕੇ ਲੈ ਜਾ, ਕੰਬਾਈਨ ਬੰਦ ਹੋ ਜੂ।
ਆਹੋ, ਹੂੰ ਹੂੰ ਆਪਾਂ ਨੇ ਉਹੀ ਗੱਲ ਕਹੀ ਆ। ਹਾਂ ਬਾਈ ਨੂੰ
ਫਿਰ ਉਹ ਕਹਿੰਦੇ ਨਹੀਂ, ਇਹਦੇ ਅੰਦਰ ਵੀ ਬੈਟਰੀ ਅਸੀਂ ਦਿੱਤੀ ਹੈ ਵੀ ਦੋ ਦਿਨ ਹੀ ਤੁਹਾਨੂੰ ਦੱਸੂਗਾ ਇਹ ਕੁਛ ਨਾ ਕੁਛ ਦੱਸੂਗਾ, ਤੁਸੀਂ ਟਰੈਕ ਕਰ ਸਕਦੇ।
ਬਹੁਤ ਆ ਦੋ ਦਿਨ ਬਾਈ, ਚੌਵੀ ਘੰਟੇ ਹੋ ਜਾਂਦੇ ਆ।
ਚੌਵੀ ਘੰਟੇ 'ਚ ਆਪਾਂ ਕੋਈ ਨਾ ਕੋਈ ਉਪਰਾਲਾ ਕਰ ਸਕਦੇ ਹਾਂ।
ਚੌਵੀ ਘੰਟੇ ਦੇ ਵਿੱਚ ਹਾਂ ਜਿਹਦੀ ਮਸ਼ੀਨ ਵਿੱਚ ਪੱਚੀ ਲੱਖ ਦਾ ਸੰਦਾ ਚੋਰੀ ਹੋਣਾ ਤੇ ਇੱਕ ਮਿੰਟ ਨੀਂਦ ਨਹੀਂ ਆਉਂਦੀ।
ਬਿਲਕੁਲ ਜੀ ਬਿਲਕੁਲ, ਉਹਨੂੰ ਤੁਸੀਂ ਇਹਨੂੰ ਉਹ ਕਰ ਸਕਦੇ ਆ। ਬਾਕੀ ਵੀਰ ਜੀ ਦਾ ਸਾਰਿਆਂ ਨਾਲੋਂ ਵੱਡਾ ਹਜੇ ਸਿਸਟਮ ਸਾਡਾ ਇਹ ਆ ਵੀ ਇਹਦੇ ਤੇ ਬਹੁਤ ਅਸੀਂ ਫੀਚਰ ਜਿਹੜੇ ਆ ਉਹ ਆਪਾਂ ਐਡ ਕਰ ਰਹੇ ਹਾਂ। ਜਿਵੇਂ ਸਟਾਰਟਿੰਗ ਇੱਥੋਂ ਹੀ ਆਪਣੇ ਤੁਸੀਂ ਫੋਨ ਤੋਂ ਸਟਾਰਟ ਕਰ ਸਕਦੇ ਹੋ, ਬੰਦ ਕਰ ਸਕਦੇ ਹੋ, ਇਹ ਚੀਜ਼ ਵੀ ਆਪਾਂ ਐਡ ਕਰਾਂਗੇ।
ਅੱਛਾ, ਨਹੀਂ ਮੰਨ ਲਾ ਕਮੈਨ ਹੁਣ ਮੰਨ ਲਾ ਥੱਲੇ ਖੜੇ ਆ ਆਪਾਂ, ਥ- ਮੈਂ ਫੋਨ ਤੇ ਬੰਦ ਕਰ ਸਕਦੇ ਆ ਘਰੇ ਬੈਠੇ।
ਹਾਂ, ਫੋਨ ਤੇ ਬੰਦ। ਬੀ ਬੀ ਐਸ ਜਿਹੜਾ ਬੀ ਐਸ ਫੋਰ ਆ ਨਾ ਇੰਜਨ ਜਿਹੜਾ ਹੈ, ਉਹਦੇ ਲਈ ਥੋੜ੍ਹੀਆਂ ਜਿਹੀਆਂ ਚੀਜ਼ਾਂ ਅਸੀਂ ਐਡ ਕਰਵਾਉਣ ਲਈ ਚੱਲ ਰਹੇ ਵੀ ਜਿੰਨਾ ਕੁ ਛੇਤੀ ਆਪਾਂ ਤੋਂ ਹੋ ਸਕੇ।
ਹਾਂ ਹੂੰ
ਨਿੰਦਰ ਬਾਈ, ਗੱਲ ਇਹ ਹੈ ਵੀ ਆਪਾਂ ਨੂੰ ਤੇਲ ਦਾ ਪਤਾ ਲੱਗ ਜੇ, ਗਰਮ ਦਾ ਪਤਾ ਲੱਗ ਜੇ, ਚਾਰ ਚੀਜ਼ਾਂ ਆਪਾਂ ਨੂੰ ਜੇ ਪਤਾ ਲੱਗਦੀਆਂ ਨੇ।
ਬਸ ਮੇਨ ਚੀਜ਼ ਪੁਆਇੰਟ ਇਹੀ ਆ।
ਹਾਂ, ਮਤਲਬ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਦੇਖੋ ਜਿੰਨਾ ਕੁ ਸਾਤੋਂ ਐਡ ਹੁੰਦਾ, ਸਾਡੀ ਕੋਸ਼ਿਸ਼ ਹੈ, ਟੀਮ ਸਾਡੀ ਚੱਲ ਰਹੀ ਹੈ।
ਉਹ ਕੋਸਟ ਵਧੀ ਜਾਣੀ ਉਹ ਤਾਂ ਨਹੀਂ, ਉਹ ਤਾਂ ਵਧਣੀ ਹੋ ਵੀਰੇ।
ਹਾਂ, ਦੇਖੋ ਥੋੜ੍ਹੀ ਜਿਹੀ ਕੋਸਟ ਦੇਖੋ ਵਧੀ ਵਧੀ। ਹਾਂ, ਦੇਖੋ ਹੁਣ ਜਿਵੇਂ ਰਿਲੇ ਆ ਜੀ, ਉਹਦੀ ਕੀਮਤ ਬਹੁਤ ਹੈ।
ਹਾਂ ਹਾਂ ਹਾਂ
ਉਹ ਚਲੋ ਕੋਈ ਬੰਦਾ ਨਹੀਂ ਲਵਾਉਂਦਾ ਜਾਂ ਕੋਈ ਬੰਦਾ ਇਸ ਚੀਜ਼ ਤੇ ਰਹਿ ਜਾਂਦਾ, ਉਹ ਆਪਾਂ ਅਗਲੇ ਨੂੰ ਦੱਸ ਦਾਂਗੇ ਬਾਈ ਜੀ ਆਹ ਚੀਜ਼ ਐ, ਆਹ ਫੀਚਰ ਦੇ ਵਿੱਚ ਆਹ ਕੁਝ ਲੱਗਣਾ, ਠੀਕ ਨੀ?
ਠੀਕ ਆ। ਜਿਵੇਂ ਡੀਜ਼ਲ ਵਗੈਰਾ ਵੀ ਦੱਸਿਆ ਕਰੂ ਫਿਰ ਇਹ?
ਹਾਂ, ਉਹਦੀ ਕੋਸ਼ਿਸ਼ ਦੇਖੋ ਮੈਂ ਕਹਿ ਰਿਹਾ ਵੀ ਉਹਦੇ ਨਾਲ ਡਿਵਾਈਸ ਸੈਂਸਰ ਬਹੁਤ ਲੱਗਣਾ ਕੁਛ, ਪਰ ਲੇਕਿਨ ਉਹਦੀ ਕੋਸਟ ਜ਼ਿਆਦਾ ਮਹਿੰਗੀ ਹੋ ਜਾਂਦੀ ਹੈ।
ਅੱਛਾ,
ਪਰ ਆਪਾਂ ਉਹ ਦੇਖਣਾ ਵੀ ਆਪਣੀ ਕੋਸਟ ਨਾ ਜ਼ਿਆਦਾ ਜਾਵੇ। ਆਮ ਬੰਦਾ ਯਾਰ ਦੇਖੋ, ਮੈਂ ਕਹਿੰਦਾ ਵੀ ਆਮ ਬੰਦਾ ਤਾਂ ਇਹਨੂੰ ਇਸ ਟਾਈਮ ਲਵਾ ਸਕਦਾ, ਆਮ ਬੰਦਾ ਚੀਜ਼ ਨੂੰ ਲਵਾ ਸਕਦਾ।
ਆਹ ਵੀ ਮੰਨ ਲਓ ਨਾਰਮਲ ਜਿਹੀ।
ਇਹ ਤੋਂ ਬਾਅਦ ਜਿਹੜੀ ਜਿਹੜੀ ਫੀਚਰ ਬੰਦਾ ਜਿਵੇਂ ਜਿਵੇਂ ਅਗਲਾ ਕਹਿੰਦਾ ਯਾਰ ਮੈਂ ਮੇਰੇ ਬੰਦ ਕਰਨ ਵਾਲੀ ਕਰ ਦੋ, ਆਪਾਂ ਉਹ ਐਡ ਕਰ ਦਾਂਗੇ, ਤੇਲ ਵਾਲੀ ਕਰ ਦੋ ਜੀ, ਉਹ ਐਡ ਕਰ ਦਾਂਗੇ, ਮਤਲਬ
ਹੂੰ ਹੂੰ ਅੱਛਾ, ਉਹ ਇਹ ਮੰਨ ਲਓ ਨਾਰਮਲ ਕੋਸਟ ਆ ਜਿਹੜੀ ਦੀ ਨਾਰਮਲ, ਉਹਦੇ ਬਾਅਦ ਉੱਪਰ ਐਡ ਅਲੱਗ ਹੋਣਗੇ, ਉਹ ਉਹ ਪੇ ਅਲੱਗ ਕਰਨੇ ਪੈਣੇ ਆਪਾਂ ਨੂੰ।
ਐਡ ਉਹ ਅਲੱਗ ਕਰਨੇ ਪੈਣਗੇ ਤੁਹਾਨੂੰ। ਜਿਵੇਂ ਤੁਸੀਂ ਸਟਾਪ ਵਾਲਾ ਕਰਨਾ ਹੈ, ਉਹ ਆਪਾਂ ਨੇ ਪਰ ਸਿਸਟਮ ਲਾਵਾਂਗੇ, ਰਿਲੇ ਬੰਦ ਲਾਵਾਂਗੇ ਤੇ ਉਹ ਰਿਲੇ ਬੰਦ ਕਰਿਆ ਕਰੂ ਨਾ, ਉਹ ਮਤਲਬ ਆਟੋਮੈਟਿਕ ਉਹ ਚੀਜ਼ਾਂ ਵੱਧਦੀਆਂ ਜਾਂਦੀਆਂ।
ਹੂੰ ਹੂੰ ਠੀਕ ਆ। ਜੇ
ਬਾਕੀ ਵੀਰ ਮੇਰੇ, ਕੋਸ਼ਿਸ਼ ਆਪਣੀ ਇਹੀ ਹੈ ਵੀ ਕਿਸੇ ਮੇਰੇ ਵੀਰ ਨੂੰ ਕਿਸੇ ਵੀ ਤਰੀਕੇ ਦੀ ਮੁਸ਼ਕਲ ਨਾ ਆਵੇ, ਇਸ ਕਰਕੇ ਪਹਿਲਾਂ ਆਪ ਟਰਾਇਲ ਕਰਾਂਗੇ ਆਪਾਂ। ਜਦੋਂ ਐਨ ਮਤਲਬ ਹੁਣ ਆਪਾਂ ਨੂੰ ਐਨ ਅੱਖਾਂ ਮੀਚ ਕੇ ਜਦੋਂ ਭਰੋਸਾ ਕਰਨ ਦੇ ਲਾਇਕ ਹੋ ਗਿਆ।
ਵੀ ਮੰਨ ਲਾ ਜਿਵੇਂ ਹੁਣ ਜਲ ਮੰਨ ਲਾ ਵੀ ਜੇ ਇਹਨੇ ਆਪਣੀ ਕੋਸਟ ਆ ਜਿਹੜੀ ਹੁਣ ਮੰਨ ਲਾ ਜੇ ਇਹਦੀ ਕੋਸਟ ਉਹੀ ਅੱਠ ਨੌ ਹਜ਼ਾਰ ਰੁਪਏ ਦੇ ਗੇੜ ਹੋਊਗੀ, ਠੀਕ ਆ।
ਹਾਂਜੀ ਬਿਲਕੁਲ।
ਜੇ ਮੰਨ ਲਾ ਇੱਕ ਸੀਜ਼ਨ ਦੇ ਵਿੱਚ ਇਹ ਤੇਰਾ ਨਾਂ ਕਿ ਬਾਈ ਪ੍ਰਵੀਨ ਬਾਈ ਜੇ ਦਸ ਕਿੱਲਿਆਂ ਦਾ ਵੀ ਫਰਕ ਕੱਢ ਗਿਆ ਤਾਂ ਸਭ ਕਿੱਥੇ ਚੱਲ ਡਬਲ ਹੋ ਗਿਆ ਕੰਮ।
ਜਿਹੜੇ ਜਿਹੜੇ ਮੇਰੇ ਵੀਰ ਯਾਰ ਬਾਹਰ ਜਾਂਦੇ ਨੇ, ਉਹਨਾਂ ਲਈ ਤਾਂ ਬਹੁਤ ਵੱਡਾ ਵਰਦਾਨ ਹੈ, ਬਹੁਤ ਵੱਡਾ।
ਬਹੁਤ ਬਹੁਤ ਔਖਾ ਹੁੰਦਾ ਬਾਈ। ਅਸੀਂ ਬਾਹਰ ਹੁਣ ਸਾਨੂੰ ਖੁਦ ਨੂੰ ਪਤਾ, ਦੱਸਣ ਦੀ ਲੋੜ ਹੀ ਨਹੀਂ।
ਮੰਨ ਲਓ ਦਸ ਵਿੱਘਿਆਂ ਨੂੰ ਤਿੰਨ ਵਿੱਘੇ ਕਹਿਣਾ, ਉਹ ਤਾਂ ਬਹੁਤ ਵੱਡਾ ਉਹਨਾਂ ਲਈ ਤਾਂ ਵਰਦਾਨ ਹੈ।
ਹਾਂ, ਬਹੁਤ ਬਹੁਤ ਘਾਟਾ ਖਾਂਦੇ ਆ ਬਾਈ ਆਪਾਂ ਹਨਾ, ਐਮਪੀ ਯੂਪੀ ਜਾਂਦੇ ਆ ਤਾਂ ਪੰਜਾਬ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਨਹੀਂ ਹੁੰਦਾ।
ਹਾਂ ਚਲੋ ਹੋਰ ਪੰਜਾਬ ਤਾਂ ਆਪਾਂ ਨਹੀਂ ਕਹਿ ਸਕਦੇ, ਪਰ ਲੇਕਿਨ ਬਾਹਰ ਤਾਂ, ਹਾਂ ਬਾਹਰ ਬਾਹਰ ਚਲੋ ਆਪਾਂ ਅਸੀਂ ਤਾਂ ਸਿਰਫ ਪੰਜਾਬ ਦੇ ਵੀਰਾਂ ਤੋਂ ਇਹ ਅਪੀਲ ਕਰਦੇ ਹਾਂ ਯਾਰ, ਆਪਾਂ ਨੂੰ ਆਪਦੇ ਸੇਫਟੀ ਲਈ, ਆਪਾਂ ਆਪਦੇ ਸੇਫ, ਆਪਾਂ ਸੇਫ ਹਾਂ, ਕਿਉਂਕਿ ਜ਼ਮਾਨਾ ਵੀਰ ਮਾੜਾ ਆ ਗਿਆ ਹੁਣ, ਉਹਦੇ ਹਿਸਾਬ ਦੇ ਰਿਕਾਰਡਿੰਗ ਆਪਾਂ ਇਹ ਕਹਿੰਦੇ ਵੀ ਯਾਰ ਇਹੀ ਚੀਜ਼ਾਂ ਕੁਝ ਐਡ ਹੋਣੀਆਂ ਜ਼ਰੂਰੀ ਨੇ ਮਸ਼ੀਨ ਦੇ ਉੱਤੇ।
ਬਾਹਰ ਜ਼ਿਆਦਾ ਜਾ ਕੇ ਨਾ ਸਿਸਟਮ ਆ ਜਿਹੜਾ ਆਪਣੇ ਨਾਲ ਧੋਖਾ ਧੜੀ ਹੈ ਨਾ, ਉਹ ਜ਼ਿਆਦਾ ਹੁੰਦੀ ਹੈ। ਹਾਂ, ਜਿਵੇਂ ਕੋਈ ਹਾਂ ਜਿਵੇਂ ਕੋਈ ਚੀਜ਼ ਵਗੈਰਾ ਨਾ ਖੜੀ ਆ, ਜਿੱਥੇ ਮਰਜ਼ੀ ਬੰਦਾ ਛੱਡ ਕੇ ਆ ਜਾਵੇ।
ਹਾਂ, ਤੁਹਾਡੇ ਡਰਾਈਵਰ ਨੂੰ ਪਤਾ ਲੱਗ ਰਿਹਾ ਕਿੱਥੇ ਹੈ, ਕੀ ਕਰ ਰਿਹਾ, ਤੁਸੀਂ ਉਹਦੀ ਐਕਟੀਵਿਟੀ ਪਤਾ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ ਹੈਗੀ।
ਹਜੇ ਜਾਣੀ ਅੱਜ ਪ੍ਰੋਜੈਕਟ ਪਾਸ ਹੋਇਆ ਨਹੀਂ ਫਿਰ।
ਨਹੀਂ, ਅੱਜ ਵੀ ਅਸੀਂ ਨੇ ਉਹ ਟਰਾਇਲ ਕਰਕੇ ਦੇਖ ਲਿਆ, ਸਿਰਫ ਹੁਣ ਸੌਫਟਵੇਅਰ ਚੇਂਜ ਕਰਨਾ, ਕਿਉਂਕਿ ਇਹ ਦੱਸ ਰਿਹਾ ਆਪਾਂ ਨੂੰ ਕਿਲੋਮੀਟਰ ਦੇ ਚੀਜ਼ਾਂ ਵੀ ਕਿੰਨੇ ਕਿਲੋਮੀਟਰ ਅਸੀਂ ਨੇ ਟਰਾਇਲ ਕਰ ਲਿਆ, ਉਹਦਾ ਸਾਰਾ ਸਾਨੂੰ ਡੇਟਾ ਦੱਸਦਾ ਨੇ, ਕਿੰਨੇ ਵਾਰੀ ਮੁੜੀ ਆ, ਕੀ ਕਰਿਆ, ਕਿੰਨੇ ਵਾਰੀ ਖੜੀ ਆ, ਕਿੰਨੇ ਵਾਰੀ ਸਟਾਪ ਹੋਈ ਆ।
ਹਾਂ ਹੂੰ ਹੂੰ ਅੱਛਾ ਅੱਛਾ,
ਅਸੀਂ ਉਹਨੂੰ ਕਨਾਲਾਂ 'ਚ ਫਿੱਟ ਕਰ ਰਹੇ ਹਾਂ।
ਆਪਾਂ ਦਿਖਾਈਏ ਫਿਰ ਜਾ ਕੇ ਕੰਪਿਊਟਰ ਤੇ ਵੀ।
ਹਾਂ ਹਾਂ ਚਲੋ ਮਿਲਦੇ ਮਿਲਦੇ ਆਪਾਂ ਬਾਈ ਨੂੰ, ਮਿਲਦੇ ਆਪਾਂ।
ਆ ਗਿਆ ਜੀਪੀਐਸ ਹਨਾ, ਜਿਹੜਾ ਮੰਨ ਲਓ ਚੈੱਕ ਕਰਿਆ ਦਾ ਇਹ, ਬਾਕੀ ਭਾਈ ਸਾਹਿਬ ਬਤਾਉਣਗੇ।
ये डैश ये डैश
ਬਾਈ ਭਾਈ ਸਾਹਿਬ, इसमें आ गया रिकॉर्ड जो अपने आज चलाई थी जी?
ये डैशबोर्ड है।
ये मेन डैशबोर्ड है इसका।
इसमें हाँ यस, ये मेन डैशबोर्ड है।
जी जी
ਹੂੰ ਹੂੰ
इसमें व्हीकल का जब जब ऑनबोर्ड हुआ है उसका डाटा दिखाएंगे, ठीक है।
जी जी
उसके बाद ये है ड्राइवर बिहेवियर।
जी।
इसमें क्या है कि व्हीकल जब जब कितनी स्पीड में चली, अगर ओवर स्पीड चली वो दिखाएगी।
अच्छा, मैं जे मान लो ओवर स्पीड वाला सिस्टम आ गया है।
इकोनॉमी, हाँ सपोज इसमें अगर कोई चालीस से ज़्यादा चला रहा है
ठीक है जी। जी
ਹੂੰ
तो ये ओवर स्पीड में आएगी।
जी
इकोनॉमी बिलो उससे चलाया तो इकोनॉमी में आ जाएगी।
जी
ये स्टडी है कि जब जब गाड़ी स्टॉप रही है, सपोज उसका इग्निशन, हाँ जी, वो इग्निशन ऑन है, इंजन स्टार्ट है उसका, गाड़ी चल नहीं रही है, स्पीड जीरो है, तो ये स्टडी दिखाएगी।
जी भी मान लो कितना टाइम बंद रही है। जी। जी।
उसके बाद ये है व्हीकल स्टेटस। इसमें क्या है कि टोटल व्हीकल्स इसमें कितना ऐड किए हैं वो दिखाएगी। उसके बाद कितने व्हीकल्स इसमें ऑनलाइन है, किसकी इग्निशन ऑन है ये दिखाएगी, और किसकी इग्निशन ऑफ है ये दिखाएगी उसकी स्टेटस।
जी। जी। जी।
जैसे कि इसमें दिखा रही है टोटल व्हीकल्स थर्टीन, ऑनलाइन में दिखा रही है वन, ऑफलाइन में दिखा रही है ट्वेल्व, और इसमें अभी रनिंग में इसका जीरो दिखा रही है क्योंकि अभी कोई व्हीकल रन नहीं हो रही है।
जी। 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 जी।
उसके बाद ये हो गया आइडलिंग। आइडलिंग का मतलब ये होता है कि गाड़ी की जो स्पीड है ये जीरो रहेगी, बट इंजन की स्पीड वो चलती रहेगी।
जी।
मीन्स गाड़ी स्पीड गाड़ी स्टार्ट है बट उसकी स्पीड जीरो है।
ठीक है जी। जी। ठीक है जी।
उसके बाद ये है सर्विस रिमाइंडर। इसमें क्या है कि गाड़ी की आपका नेक्स्ट ड्यू सर्विस कब है या फिर आ, कब सर्विस हो चुकी है वो डाटा दिखाएगी।
अच्छा, मतलब सर्विस तक भी बताएगी भी कितनी देर होगी सर्विस की को।
हाँ, सर्विस का बताएगी। ये आपको हाँ मैन्युअली आपको ये आ, डालना पड़ेगा कि आपको गाड़ी की सर्विस कब करवानी, किस डेट में करवानी है, वो चीज़ आपको ये नोटिफिकेशन आएगी यहाँ पे।
जी। जी। जी।
रिमेंबर, याद रखना जी।
हाँ, ये है ब्रेकडाउन रिजॉल्व। इसमें क्या है कि गाड़ी कब कब आपकी कहीं कहीं किस रीजन से आपकी गाड़ी बंद हुई है या क्या खराबी हुई है।
अच्छा, वो वो भी बताएगी।
हाँ, ये चीज़ है कि ड्राइवर वो इसमें डालेगा कि कब गाड़ी बंद हुई है, क्या रीजन से बंद हुई है, और ये जब वो डालेगा तो ये इंस्पेक्शन अप्रूवल में आएगा।
जी। जी।
ये जो मेन यूजर्स रहेगा उसको अप्रूव करेगा कि रियलिटी में वो गाड़ी बंद हुई थी या नहीं हुई थी, इसका वो इंक्वायरी करेगा, फिर वो अप्रूव करेगा।
जी। जी। जी।
उसके बाद ये आ जाता है लाइव मैप। यहाँ पे क्या है कि गाड़ी सेलेक्ट करने के बाद यहाँ पे ये गाड़ी के इग्निशन अभी ऑफ है, यहाँ पे वो अभी ऑफ है।
जी, अभी इंजन ऑफ है। जी।
इसमें क्या है कि वो इग्निशन दिखाएगी कि कब वन हुई, वन है कि ऑफ है, स्पीड।
जब गाड़ी स्टार्ट हो जाएगी तो ऑन हो जाएगा जी।
हम्म हाँ, बेसिकली इसमें ये लाइव पैरामीटर होता है। इसमें हम लोगों को इग्निशन स्पीड और मेन इनपुट वोल्टेज और उसके बाद ये हेडिंग्स मिलती है। ये हेडिंग्स का ये है कि जब जब गाड़ी की कितने डिग्री पे मूव कर रही है, ये स्टीयरिंग का जो मूवमेंट होती है, हाँ वो चीज़ बताएगा।
अच्छा, स्टीयरिंग घुमाया जो ड्राइवर ने वो भी पता चलेगा।
उसके बाद ये व्हीकल का डाटा है, ये व्हीकल्स नंबर आएगा, इसमें मॉडल आएगा, ये डिवाइस का नंबर आएगा, गाड़ी चेसिस नंबर आएगी, इंजन नंबर।
जी। जी।
ये बेसिकली सिक्योरिटी पर्पज़ के लिए हम लोग यूज करते हैं।
यानी पूरी आरसी इसमें चढ़ जाएगी।
हाँ जी।
जी।
और ये यहाँ पे आ जाएगी आपकी कस्टमर की नेम, ये मोबाइल नंबर, ये गाड़ी कब सेल हुई है उसकी नेम, किस वर्कशॉप में ये गाड़ी चल रही है या फिर किस वर्कशॉप की गाड़ी है, ये डाटा आपको यहाँ से मिल जाएगा।
जी। जी।
उसके बाद सेकंड थिंग्स ये है ट्रिप मॉनिटर। ये बताएगी बेसिकली कि गाड़ी कितनी चली है, कहाँ कहाँ चली है। इसमें आपको अभी दिखा सकते हैं, एक गाड़ी मैंने अभी चलाया था, ये गाड़ी है फोर टाइम्स फाइव वाली।
अच्छा, मान लो
इसका डेट आप सेलेक्ट करेंगे, ये दिखाएगी ट्रिप मॉनिटर।
मान लो आज से पंद्रह दिन बीस दिन बाद वाले भी दे सकते हैं।
इसको आप एक साल तक भी देख सकते हैं।
एक साल का डाटा इसमें रहता है।
हाँ
जी।
ये अपने ट्रायल किया था ना अभी, ये वाला ट्रायल किया, देखो भाई ये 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 ऑप्शन नीचे कर लो, उसको दिखा दो।
हाँ, ये अभी हम ट्रायल किए थे। इसमें दिखा सकते हैं कि ये ये स्पीड ये स्पीड जो है, ये डिस्टेंस अभी देखिए दिखा रहा है इस ट्रिप के लिए zero point one three kilometre.
हम्म
ਜੀ।
उसके बाद यहाँ पे दिखाएगी आपको ये total distance one point two two kilometre.
ਇੱਕ ਇੱਕ ਕਿਲ ਇੱਕ ਕਿਲੋਮੀਟਰ ਬਾਈ ਪੁਆਇੰਟ ਚੱਲ ਗਈ
हाँ, ये टोटल डिस्टेंस दिखा रही है, ये तीनों मतलब कि तीनों ट्रिप में कितना चली है।
ਜੀ।
और ये जो डिस्टेंस दिखा रही है ये इस ट्रिप के लिए दिखा रही है, एक सेलेक्टेड ट्रिप के लिए, ठीक है।
जी।
इसको भी हम रन करवा के दिखा सकते हैं, जैसे कि आप देख सकते हैं कितने क्या क्या चली है। ये प्ले ट्रिप में क्लिक करेंगे, हाँ, इसके बाद यहाँ पे दिखाएगी ये चल रही है गाड़ी, ये गाड़ी मूवमेंट हो रही है ना ये।
अच्छा, प्ले कर सकते हैं उसको।
यहाँ पे आप,
जैसे अपने अपने को दिन में देखना है, मतलब सुबह से अपने खोला नहीं जीपीएस, मतलब रात को खोल लिया अपने, मान लो प्ले बैक करके देखना वो भी कि कहाँ कहाँ ਗੱਡੀ गई, कहाँ कहाँ काटा, क्या करा है ना, किसी कहीं भी चीज़ पे जीपीएस लगा।
हाँ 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 जी, वो चीज़ आप यहाँ से देख सकते हैं। बाकी किस स्पीड में गाड़ी चली है वो भी आप यहाँ पे देख सकते हैं ये।
अच्छा, मतलब भी प्ले हो जाएगा पीछे से।
हाँ जी, ये देखिए स्पीड दिखा रही है ना,
ये बाई प्ले हो गया फिर दोबारे। ਆ ਸਪੀਡ ਚੱਲਦੀ ਆ ਨਾ, ਜਿੰਨੀ ਸਪੀਡ ਤੇ ਚੱਲੀ ਆ ਉਹਦੇ ਉਨੀ ਹੀ ਚਲਾਉਣ ਦਿੰਦੀ ਆ ਉਹਦੇ।
हम्म ये दिखा रही है।
अब ये तो ट्रैक्टर आ रहा है
ये ट्रैक्टर का आइकॉन है। आइकॉन जो है आप किसी भी का सेट कर सकते हैं, ट्रैक्टर है चाहे बाइक है कार है, वो अकॉर्डिंग टू डिमांड हम लोग सेट करते हैं उसको।
जी, कार जो भी जी जी।
सेकंड आ जाता है ये ग्राफ। ये पैरामीटर ग्राफ होता है।
ग्राफ मतलब?
ग्राफ क्या है कि कब कब इग्निशन ऑन हुआ है, कब कब आपका कितने स्पीड में चली है, ये चीज़ दिखाता है। जैसे कि आपको मैं दिखाता हूँ, ये पैरामीटर है स्पीड, इग्निशन, ये वोल्टेज।
अच्छा, मतलब जी।
इसमें हमको देखना है ग्राफ, तो ये हिस्ट्री से यहाँ से जाके देखेंगे, आपको डेट सेलेक्ट करना पड़ेगा।
अच्छा, जहाँ से जितनी मर्जी डेट सेलेक्ट करके चला लो इसको।
हाँ जी हाँ, ये देखिए ग्राफ आ गया यहाँ पे, ये है ग्राफ।
इस जी।
ये ग्राफ में ये ग्राफ जो दिखा रहा है देखिए, ये पिक पॉइंट पे स्पीड दिखा रहा है, ये मैक्सिमम थर्टीन पे गया है, तेरह स्पीड मैक्सिमम गया है इस पे।
तेरह ਸਪੀਡ 'ਤੇ ਵੀ ਸਭ ਤੋਂ ਵੱਧ ਸਪੀਡ ਬਾਈ ਖੇਤ ਦੇ ਵਿੱਚ ਨਾ ਚੈੱਕ ਕਰਿਆ ਦਾ, ਤੇਰਾਂ ਦੀ ਸਪੀਡ ਤੱਕ ਲਾਸਟ ਗਈ ਆ।
हाँ हाँ, उसके बाद कहीं पे भी आप स्पीड इसका चेक कर सकते हैं किसी भी पॉइंट पे।
ਠੀਕ ਆ। मतलब जो ये ऐसे देख सकते हैं अपन जी।
हाँ जी, ये स्पीड देख सकते हैं। उसके बाद ये ग्राफ जो दिखा रही है ये इग्निशन की ग्राफ है।
जी।
आप इग्निशन वन, ये वन दिखा रहा है, वन का मतलब था कि इग्निशन इस टाइम में वन रही है, ठीक है।
जी।
उसके बाद आ जाएगा ये इक्विपमेंट। इसमें बेसिकली क्या है कि गाड़ी किस टाइप की है, सपोज कोई गाड़ी हार्वेस्टिंग के लिए लिया है तो आप इसमें ऐड कर सकते हैं।
ये हार्वेस्टर आ रहा है जी।
हाँ, ये हार्वेस्टर आ रहा है तो आप गाड़ी जिस जिस पर्पज़ से लेते हैं उसको यहाँ पे ऐड करते हैं हम लोग।
हम्म हम्म भी मान लो कोई कुछ भी नाम ना ऐड कर सकते हो।
हम्म, ये होता है इंस्पेक्शन रिपोर्ट। ये रिपोर्ट में दिखाएगा कि गाड़ी आपका मतलब कि कौन स्टेटस क्या है इसका, जैसे कि अभी क्लोज है, इधर ये स्टेटस हो गई, इसमें रिजेक्टेड है, ये क्लोज है, इस टाइप का स्टेटस आएगा।
अच्छा, मान लो अजय ठीक है, रिजेक्टेड है जी।
जैसे कि इसमें ब्रेकडाउन जब ऐड करते हैं हम लोग, वो ब्रेकडाउन ऐड करने के बाद जो यूजर्स रहेगा उसको अगर क्लोज करता है तो मतलब फिक्स हो गया वो स्टेटस, और नहीं तो अगर रिजेक्ट कर सकता है वो यूजर्स पे डिपेंड करता है।
जी। हम्म जी जी।
उसके बाद ये आ जाता है ब्रेकडाउन। यहाँ पे आप जाके ये ब्रेकडाउन ऐड कर सकते हैं।
अच्छा, यहाँ से मतलब ये ऐड करनी पड़ेगी वो
ये ड्राइवर, हाँ जी, ये ये ड्राइवर जो है ब्रेकडाउन को ऐड करेगा।
मेरे कार्ड देने के लिए।
हाँ, जब जब गाड़ी बंद हुई है उसको रीजन सब कुछ सारा चीज़ यहाँ पे व्हीकल सेलेक्ट करना होगा, उसका email I D, mobile number, description में उसको देना पड़ेगा किस रीजन से उसका ब्रेकडाउन हुआ।
ठीक है, मतलब रिकॉर्ड देना किसी को, ड्राइवर को, वो मालिक को, तो इसमें ऐड करना पड़ेगा।
हम्म जैसे कि बीच बीच रास्ते में गाड़ी ख़राब हो गई, अब क्यों ख़राब हुई उसका यहाँ पे एक्सप्लेनेशन उसको देना पड़ेगा ड्राइवर को, और क्या उसमें रीज़न था, आ, क्या दिक्कत आई थी गाड़ी में,
जी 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 जी
ठीक है। तो ये उसके बाद आ जाएगा ये सर्विस। ये सर्विस वाले में आप ऐड कर सकते हैं कि आपका जो सर्विस है नेक्स्ट ड्यू डेट या फिर वन सर्विस वन डेट है, जो भी आपको डालना पड़ेगा, गाड़ी का सारा डिटेल, चेसिस नंबर्स, odometer.
जी ਮੰਨ ਲਓ ਵੀ ਮੰਨ ਲਓ ਡਾਇਰੀ ਹੋ ਗਈ ਇੱਕ ਲੇਖੇ ਦੀ।
ओके, हाँ जी। उसके बाद ये बेसिकली यहाँ पे है रिपोर्ट्स।
सबसे ज़्यादा मेन इम्पोर्टेंट है ये बताओ।
ये रिपोर्ट्स है व्हीकल का रिपोर्ट। यहाँ से हम लोग चेक कर सकते हैं ये व्हीकल का रिपोर्ट। यहाँ से किलोमीटर ड्रिवन कितना चली है गाड़ी, कितने किलोमीटर, ये कितने आवर्स चली है। जैसे कि अभी हम लोग गाड़ी जो चलाए थे टेस्टिंग के लिए, वो अभी ये किलोमीटर यहाँ से दिखा रहा है।
ਜੀ
देखिए यहाँ पर one point two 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 kilometre दिखा रहा है।
ਜੀ ਹੂੰ ਹੂੰ ਜੀ
ऐसे ये आवर्स ड्रिवन है, यहाँ पे जीरो पॉइंट थ्री जीरो दिखा रहा है।
ਵੀ ਕਿੰਨੇ ਘੰਟੇ ਚੱਲੀ ਆ।
हाँ, उसके बाद ये आइडियल टाइम है कि गाड़ी कितनी देर खड़ी रही है।
ਜੀ
ये सारा डेटा आपको यहाँ व्हीकल रिपोर्ट्स में दिखाएगी, एवरेज स्पीड दिखाएगी।
ਜੀ
उसके बाद आप यहाँ से बैक करके इस पे आके देख सकते हैं एकरेज रिपोर्ट्स। एकरेज रिपोर्ट्स में क्या है कि आपको गाड़ी कितनी एक, कितनी एकड़ चली है गाड़ी, ये रिपोर्ट आपको दिखाएगी यहाँ से।
अच्छा, एकड़ भी बताएगी।
हाँ जी, एकड़ बताएगी आपको।
जी
ये व्हीकल सेलेक्ट करना पड़ेगा। जैसे अभी हम लोग ये व्हीकल की टेस्टिंग किए थे, इसका रिपोर्ट यहाँ से ये डेट सेलेक्ट करना पड़ेगा किस डेट में। जैसे कि अभी हम लोग आज के डेट में किए थे, बारह बारह दिसंबर का है ये रिपोर्ट।
जी जी
इसको हम लोग जनरेट करते हैं। जनरेट करने के बाद देखिए ये आ गया व्हीकल्स का सारा data, vehicle number, segments, tractor, operator का नाम आएगा, स्टार्ट एंड डेट आएगा। उसके बाद कितना एकड़ चला, जीरो पॉइंट फोर सिक्स एकड़ चला है।
जी।
ये डेटा आपको शो हो जाएगा।
Work done, work done done area ਜਿਹੜਾ
हाँ, उसके बाद ये रनिंग टाइम है कि कितने देर चली है गाड़ी।
ਬਾਰਾਂ ਮਿੰਟ ਚੱਲੀ ਹੈ।
हाँ जी, उसके बाद ये आ गया ये आइडियल टाइम। आइडियल टाइम की गाड़ी कितने देर स्टार्ट होके गाड़ी एक जगह रुकी हुई थी, ये तीन मिनट चालीस सेकंड दिखा रहा है।
ਜੀ
ये ये टोटल डिस्टेंस हो गया one point two two kilometre.
ਜੀ ਜੀ
उसके बाद ये दिखाएगा एवरेज स्पीड, गाड़ी की एवरेज स्पीड दिखाएगा।
ਜੀ ਜੀ
इसमें एक और सबसे बड़ा फंक्शन ये है कि हम लोग इसमें जाके जियो फेंस सेट कर सकते हैं। जियो फेंस बेसिकली क्या है कि किसी एरिया में जाके इसके सर्कल, मतलब इसको सेट करने के बाद अगर इस एरिया से गाड़ी बाहर जाती है तो आप
अच्छा, मान लो जे जे एरिया अपने सेलेक्ट कर लिया, गोल चक्कर मार दिया, इस एरिया से गाड़ी बाहर जाएगी तो अपने को पता चलेगा।
हम्म हाँ बाहर जाएगी तो आपको डैशबोर्ड में एक अलर्ट आएगी।
अच्छा, डैशबोर्ड पे आएगी वो।
अलर्ट आएगी एक कि आपकी गाड़ी बाहर जा रही है।
जी
उसके बाद यहाँ से आप सेट कर सकते हैं, ये है सेट करने का तरीका। यहाँ से ये एक्टिव करना पड़ेगा आपको जियो फेंस, ये आउटवर्ड के लिए है और एक इसको ऑन करेंगे तो इनवर्ड के लिए हो गया।
जी जी जी।
उसके बाद ये स्पीड लिमिट हो गया। स्पीड लिमिट में आप जैसे पचास डाला हुआ है, यहाँ पे कुछ भी आप अपना वैल्यू डाल सकते हैं जितना चाहेंगे।
अच्छा, मान लो ये अपनी चॉइस कर सकते हैं, मतलब साठ की, पचास की, दस की, बीस की, जितनी डालनी है स्पीड वो डाल के अपनी लिमिट बांध सकते हैं।
हाँ, इसमें जो डालना है। हाँ, उसके बाद इसमें क्या है कि आपको उस एरिया का लैटिट्यूड, लॉन्गिट्यूड सारा चीज़ इसमें वही शो करेगा जिस एरिया में गाड़ी है।
जी।
इसको सेट करने, सबमिट करने के बाद आपको डैशबोर्ड पे ये सबमिट हो गया, आपको डैशबोर्ड पे आके अलर्ट दिखेगा कि गाड़ी जब जब चलेगी यहाँ पे एक अलर्ट आएगी आपको,
अपने को मान लो पचास बांध दी अपने लिमिट तो साठ पे गड्डी जाएगी तो अपने को डैशबोर्ड पे आएगी, अलर्ट आएगी जी, वार्निंग आएगी।
अलर्ट आएगी। हम्म
ठीक है, बस यही सिस्टम है इसमें।
हम्म।
ठीक है नवीन भाई, ਇਹ ਤਾਂ ਬਹੁਤ ਫੰਕਸ਼ਨ ਆ ਯਾਰ।
ਹਾਂਜੀ, ਬਹੁਤ ਉਹ ਯਾਰ ਇੰਨੇ ਦੇਖੋ ਤਾਂ ਤੁਹਾਨੂੰ ਜ਼ਿਆਦਾ ਅਸੀਂ ਨੇ ਦਿਖਾਤੇ, ਮਤਲਬ ਕਹਿਣ ਦਾ ਭਾਵ ਆ ਬੰਦਾ
ਹੈਂ ਨਹੀਂ, ਪਹਿਲਾਂ ਪਹਿਲਾਂ ਕੰਬਾਈਨਾਂ ਦੇ ਬਾਈ ਲੱਗਦੇ ਆ, ਉਹਨਾਂ 'ਚ ਤਾਂ ਇੰਨਾ ਕੁਛ ਹੈ ਹੀ ਨਹੀਂ।
ਮਸ਼ੀਨਾਂ 'ਚ ਦੇਖ ਪਤਾ ਕੀ ਹੈ ਨਿੰਦਰ ਬਾਈ, ਸਾਰਾ ਕੁਝ ਆਪਾਂ ਜੇ ਮੰਨੀਏ ਨਾ, ਇੰਨੇ ਸਾਰੇ ਪੜ੍ਹੇ ਲਿਖੇ ਵੀ ਨਹੀਂ ਹੈਗੇ ਮੇਰੇ ਬਾਈ ਕੋਈ ਯਾਰ, ਹੈਂ, ਤੇ ਇੰਨੇ ਬਰੀਕੀ 'ਚ ਆਪਾਂ ਨਹੀਂ ਜਾ ਸਕਦੇ ਕਿਉਂਕਿ ਜ਼ਿਆਦਾ ਵੱਡੇ ਫੰਕਸ਼ਨ ਨੇ।
ਹੂੰ ਆਹੋ, ਆਏ ਤਾਂ ਗੱਲ ਇੱਕ ਇੰਨੀ ਵੀ ਇੰਨੇ ਫੰਕਸ਼ਨ ਦਾ ਪਤਾ ਵੀ ਨਹੀਂ ਲੱਗਣਾ ਨਾ।
ਬਾਕੀ ਐਂ ਆ ਵੀ ਇੱਕ ਜਿਹੜੇ ਦੋ ਚਾਰ ਆਪਾਂ ਮੋਟੇ ਜਿਹੇ ਜਿਹੜਾ ਆਪਾਂ ਕਰ ਰਹੇ ਹਾਂ, ਮੰਨ ਲਓ ਹੁਣ ਜ਼ਮੀਨ ਦਾ ਤੁਸੀਂ ਨਾਪਾ ਨੂਪਾ ਸਹੀ ਆਜੂ, ਹੋਰ ਕੁਛ ਮਾੜਾ ਸਹੀ ਆਜੂਗਾ, ਮੇਨ ਪੁਆਇੰਟ ਸਹੀ ਆ।
ਹੂੰ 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 ਹਾਂ, ਮੇਨ ਪੁਆਇੰਟ ਆ ਜਿਹੜਾ।
ਬਾਕੀ ਤੁਸੀਂ ਇਹ ਲਾ ਲਓ ਵੀ ਜੀ ਅੱਜ ਦਾ ਤੁਸੀਂ ਨੇ ਜਿਹੜਾ ਡਾਊਨਲੋਡ ਕਰ ਲਿਆ ਨੇ, ਅੱਜ ਜੇ ਮੰਨ ਲਓ ਪੱਚੀ ਸਤੰਬਰ ਹੈ ਤਾਂ ਤੁਸੀਂ ਐ ਲਾ ਲਓ ਵੀ ਅਗਲੇ ਦਸੰਬਰ ਤੱਕ ਤੁਸੀਂ ਇਹਨੂੰ ਚੈੱਕ ਕਰ ਸਕਦੇ, ਇੱਕ ਸਾਲ ਦੇਖ ਸਕਦੇ, ਪਲੇ ਕਰ ਸਕਦੇ ਹੋ ਤੁਸੀਂ।
ਹੂੰ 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 ਹਾਂ, ਇੱਕ ਸਾਲ ਦਾ ਡਾਟਾ ਨਾ ਦੇਖ ਸਕਦੇ ਆ। ਆਹ ਚੀਜ਼ ਬਹੁਤ, ਇੱਕ ਪਲੇ ਕਰ ਸਕਦੇ ਆ ਪਿੱਛੇ ਤੇ। ਹਾਂ,
ਮੰਨ ਕੇ ਤੜਕੇ ਤੋਂ ਲੈ ਕੇ ਸ਼ਾਮ ਤੱਕ ਇਹ ਵੀ ਪਲੇ ਕਰ ਸਕਦੇ ਹੋ ਵੀ ਤੁਸੀਂ ਯਾਰ ਕਿੱਥੇ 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 ਕਿਵੇਂ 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 ਵਰਕ ਕਰੇ।
ਵੀ ਕਿਹੜੇ ਏਰੀਏ 'ਚ ਮਸ਼ੀਨ, ਕਿਹੜੀ ਲੋਕੇਸ਼ਨ ਦੇ ਵਿੱਚ ਮਸ਼ੀਨ ਜਾ ਕੇ ਆਈ ਆ।
ਹਾਂ ਹਾਂ, ਬਾਕੀ ਵੀਰ ਮੇਰੋ ਕੰਮ ਚੱਲ ਰਿਹਾ, ਕੋਸ਼ਿਸ਼ ਵਧੀਆ ਕਰਨ ਦੀ ਹੈ।
ਹੂੰ ਹੂੰ ਕਿੰਨੇ ਦਿਨ ਦੇ ਵਿੱਚ ਕਰ ਦੋਗੇ ਤਿਆਰੀ?
ਦੇਖੋ ਕੋਸ਼ਿਸ਼ ਤੁਹਾਡੇ ਸਾਹਮਣੇ ਆਪਾਂ ਨੇ ਬੰਦਿਆਂ ਨੂੰ ਮਿਲਾਤਾ, ਕੋਸ਼ਿਸ਼ ਹੈ ਵਧੀਆ ਕਰਨ ਦੀ, ਸਮਾਂ ਸੀਮਤ ਨਹੀਂ ਹੈ ਕਿਉਂਕਿ ਇਦੋਂ ਵੀ ਬਿਹਤਰ ਕਰਨ ਦਾ ਉਪਰਾਲਾ ਚੱਲ ਰਿਹਾ।
ਹੂੰ ਹੂੰ ਨਹੀਂ, ਫੇਰ ਵੀ ਕੋਈ ਵੱਧ ਤੋਂ ਵੱਧ ਕੋਸ਼ਿਸ਼ ਕਿੰਨੇ ਦਿਨ ਦੀ? ਮਤਲਬ ਆਹ ਮਸ਼ੀਨ ਆਉਣ ਇਹਨੂੰ ਕਿੰਨੇ ਦਿਨ ਬਾਅਦ ਆਪਾਂ
ਦੇਖੋ ਇਹਨੂੰ ਆਪਾਂ ਮੰਨ ਲਾ ਵੀ ਇਸ ਮਹੀਨੇ ਦੇ ਵਿੱਚ ਕਰ ਦਾਂਗੇ ਤਿਆਰ ਆਪਾਂ ਨੂੰ ਇਸ ਮਹੀਨੇ।
ਵੀ ਲਾ ਦੇਂਗੇ ਪੂਰਾ ਐਨ ਏ ਟੂ ਜ਼ੈਡ ਕਰਕੇ ਲਾਵਾਂਗੇ, ਜ਼ੀਰੋ ਜ਼ੀਰੋ ਬੈਲੈਂਸ
ਮੈਂ ਕਹਿੰਦਾ ਜਦੋਂ ਤੱਕ ਤੁਹਾਨੂੰ ਪਤਾ ਆਪਣੀ ਕੁਆਲਿਟੀ ਉਹ ਹੁੰਦੀ ਹੈ ਵੀ ਆਪਾਂ ਟਰਾਇਲ ਕਰਕੇ
ਵੀ ਐਸ ਐਮ ਐਸ ਦੇ ਉੱਤੇ ਪਾਣੀ ਦਾ ਗਲਾਸ ਰੱਖਦੇ ਆ, ਜੀ ਪੀ ਐਸ ਤੇ ਕੀ ਰੱਖਾਂਗੇ?
ਜੀ ਪੀ ਐਸ ਨੂੰ ਬਾਈ ਨੂੰ ਕਹਿੰਦਾ ਵੀ ਗੇੜੇ ਦੇ ਕੇ ਦੇਖ ਪਹਿਲਾਂ ਤਾਂ, ਫੇਰ ਆ ਤੇਰੇ ਫੋਨ ਤੇ ਆਊ ਜੋ, ਫੇਰ ਮਨ ਖੁਸ਼ ਹੋਊ, ਫੇਰ ਰੁਪਈਏ ਦੀ ਜਮੀ ਨਾ ਦੇਈ ਹੈ।
ਹਾਂ, ਇਹ ਤਾਂ ਹੈ ਗੱਲ ਸਹੀ ਆ।
ਮਤਲਬ ਐਸੀ ਕੋਈ ਗੱਲ ਨਹੀਂ ਵੀਰ ਨਿੰਦਰ, ਬਾਕੀ ਵਧੀਆ ਕੰਮ ਕਰਨ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ।
ਹਾਂ, ਨਹੀਂ ਸਿਸਟਮ ਵਧੀਆ ਬਾਈ, ਇਹ ਚੀਜ਼ ਥੋੜ੍ਹੀ ਡਿਮਾਂਡ ਜ਼ਿਆਦਾ ਤੀ।
ਬਾਕੀ ਹਾਂ ਕਿਸਾਨਾਂ ਦੇ ਹੁਣ ਤੱਕ ਜਾਣੀ ਕਿ ਲੋਕਾਂ ਦੇ ਜਿਹੜੇ ਦੁੱਖ ਦਰਦ ਇਹਨਾਂ ਨੂੰ ਜ਼ਿਆਦੇ ਨੇ ਯਾਰ, ਬਾਹਰ ਵਾਲਿਆਂ ਦਾ ਯਾਰ ਬਹੁਤ ਦੁੱਖ ਦੀ ਨਿੰਦਰ ਬਾਈ ਇਸ ਯਾਰ, ਬਹੁਤ ਲੁੱਟ ਰਹੇ ਨੇ ਬਾਹਰ ਲੋਕਾਂ ਨੂੰ, ਆਪਣੇ ਕਮਾਈਨ ਵਾਲੇ ਵੀਰਾਂ ਨੂੰ।
ਹੂੰ ਬਹੁਤ ਔਖਾ ਬਾਹਰ ਵਾਲਿਆਂ ਦਾ, ਸਹੀ ਗੱਲ। ਹੁਣ ਆਪਾਂ ਜਾਂਦੇ ਹੀ ਆ। ਹੂੰ।
ਇਹ ਆ ਜ਼ਿਆਦਾ ਉਪਰਾਲੇ ਦੀ ਲੋੜ ਸੀ। ਬਾਕੀ ਇਹ ਆ ਵੀ ਯਾਰ ਵਧੀਆ ਦੇਖੋ ਚੀਜ਼, ਕੱਲ੍ਹ ਨੂੰ ਤੁਸੀਂ ਘਰੇ ਬੈਠੇ ਇਹਨੂੰ ਚੈੱਕ ਕਰ ਸਕਦੇ ਹੋ।
ਇਹ ਵੀ ਘਰੇ ਘਰੇ ਜਾ ਕੇ ਲਾਇਆ ਕਰੂੰਗੇ ਫਿਰ?
ਹਾਂਜੀ, ਘਰ ਜਾ ਕੇ ਆਪਣਾ ਤੁਹਾਨੂੰ ਤਕਰੀਬਨ ਘਰੇ ਘਰੇ ਕੋਈ ਦਿੱਕਤ ਨਹੀਂ।
ਅੱਛਾ, ਜੀ ਪੀ ਐਸ ਵੀ ਘਰੇ ਲੱਗਿਆ ਕਰੂ? ਨਹੀਂ ਨਹੀਂ, ਅਮਰੀਕਾ ਕੈਨੇਡਾ ਵਾਲਾ ਕੰਮ ਇੱਥੇ ਹੀ ਹੋ ਜੂ।
ਮਹਾਰਾਜ ਜੀ ਤੁਸੀਂ ਹੁਕਮ ਕਰੋ, ਉੱਥੇ ਹੀ ਪਹੁੰਚ ਜਾਂਗੇ ਆਪਣਾ ਤਾਮਜਾਮ ਲੈ ਕੇ, ਕੋਈ ਗੱਲ ਹੀ ਨਹੀਂ ਕਿਸੇ ਗੱਲ ਦੀ।
ਹੂੰ ਠੀਕ ਆ ਪ੍ਰਵੀਨ ਭਾਈ, thank you.
ਹਾਂ ਠੀਕ ਹੈ ਵੀਰੇ, ਮਿਹਰਬਾਨੀ।
ਬਾਈ ਪਹਿਲਾਂ ਨਾ S M S four by four ਆ ਨਾ, ਪ੍ਰਵੀਨ ਬਾਈ ਘਰੇ ਜਾ ਕੇ ਲਾਉਂਦਾ ਤਾ। ਹੁਣ ਜਿਹੜਾ ਇਹਨੇ ਜੀ ਪੀ ਐਸ ਦਾ ਸਿਸਟਮ ਆ ਨਾ, ਇਹ ਵੀ ਹੁਣ ਘਰੇ ਜਾ ਕੇ ਲਾਇਆ ਕਰੂਗਾ। ਇਹ ਵੀ ਹੁਣ ਕਿਤੇ ਮਸ਼ੀਨ ਲਿਆਉਣ ਦੀ ਜਾਂ ਹਨਾ ਕਿਤੇ ਲਿਜਾਣ ਦੀ ਜਾਂ ਆਉਣ ਦੀ ਲੋੜ ਨਹੀਂ, ਇਹ ਘਰੇ ਜਾ ਕੇ ਲਾਇਆ ਕਰੂਗਾ ਜੀ ਪੀ ਐਸ ਵੀ। ਬਾਕੀ ਹੈ ਨਾ ਬਾਈ ਨੇ ਜਿਵੇਂ ਪ੍ਰੋਡਕਟ ਸਮਝਾਇਆ ਸਾਰਾ, ਉਹ A to Z ਆ ਨਾ, ਜੋ ਜੋ ਵੀ ਕੋਸਟ ਆ ਨਾ, ਮੰਨ ਲਓ ਹੁਣ ਇਹਦੀ ਅੱਠ ਸੱਤ ਅੱਠ ਹਜ਼ਾਰ ਰੁਪਏ ਕੋਸਟ ਹੋਊਗੀ ਨਾ ਜ਼ਿਆਦਾ ਤੋਂ ਜ਼ਿਆਦਾ। ਬਾਕੀ ਇਹਦੇ ਪਤਾ ਕੁਛ ਨਹੀਂ ਹੈਗਾ ਬਈ ਨਾ ਰੇਟ ਦਾ ਇਹਦਾ। ਜਿਵੇਂ ਡੀਜ਼ਲ ਟੈਂਕ ਆ, ਇਹ ਵੀ ਤੁਹਾਨੂੰ ਮੋਬਾਈਲ ਦੇ ਵਿੱਚ ਨਾ ਡੀਜ਼ਲ ਦੱਸਿਆ ਕਰੂਗੀ ਵੀ ਕਿੰਨਾ ਡੀਜ਼ਲ ਆ, ਉਹਦੀ ਥੋੜੀ ਕੋਸਟ ਜ਼ਿਆਦੇ ਆ। ਬਾਕੀ ਜਿਵੇਂ ਹਲੇ ਇਹ ਮਸ਼ੀਨ ਤੇ ਵੀ ਨਾ ਟ੍ਰੇਲ ਕਰਿਆ ਇਹਨਾਂ ਨੇ ਅੱਜ, ਜਿੱਦਣ ਟ੍ਰੇਲ ਲੱਗ ਗਿਆ, ਫਿੱਟ ਹੋ ਗਿਆ ਨਾ, ਉਦਣ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਪੂਰਾ ਵੀ ਕਿੱਦਾਂ ਦਾ ਲੱਗਿਆ ਸੌਦਾ। ਬਾਕੀ ਤੁਸੀਂ ਦੱਸਿਓ ਹੁਣ ਬਾਈ ਨੇ ਜੋ ਜੋ ਸਮਝਾਇਆ ਨਾ। Thank you ਜੀ, ਧੰਨਵਾਦ ਜੀ। ਬਾਕੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ।